ਮੈਂ ਲੈਣ ਆਈ ਸੀ ਤੈਨੂੰ।
ਅੱਛਾ।
ਤੂੰ ਫੜ ਬੈਠਾ ਮੈਨੂੰ।
ਹੈਂ।
ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਇੱਕ ਮਿੰਟ, ਮੈਂ ਲੈਣ ਆਈ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਤੂੰ ਫੜ ਬੈਠਾ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਜੇ ਅਗਲੇ ਨੇ ਛੱਡਤੀ ਤੁਸੀਂ, ਉਹ ਤੁਹਾਨੂੰ ਲੈ ਜਾਊਗਾ। ਉਹਨੇ ਤਾਂ ਹੀ ਤਾਂ ਫੜੀ ਹੈ ਤਾਂ ਕਿ ਉਹ ਤੁਹਾਨੂੰ ਲੈ ਕੇ ਨਾ ਜਾ ਸਕੇ।
ਤੁਸੀਂ ਕਿਸ ਰੂਹ ਵੱਲ ਜਾ ਰਹੇ ਹੋ? ਰੂਹ ਹੀ ਹੁੰਦਾ।
ਰੂਹ, ਰੂਹ ਦਾ ਮਤਲਬ ਆਤਮਾ ਨੂੰ ਕਿਹਾ ਜਾਂਦਾ। ਮੈਂ ਕਿਹੜੀ ਆਤਮਾ ਵਾਲਾ?
Side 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 side.
ਤੁਸੀਂ ਤਾਂ ਕਹਿ ਰਹੇ ਹੋ ਤੂੰ ਲੈਣ ਆਇਆ ਸੀ ਮੈਨੂੰ,
ਮੈਂ ਲੈਣ ਆਈ ਸੀ ਤੈਨੂੰ।
ਮੈਂ ਲੈਣ ਆਇਆ ਸੀ ਮੈਨੂੰ। ਇੱਕ ਮਿੰਟ, ਮੈਂ ਤੁਸੀਂ ਆਏ ਸੀ, ਤੁਸੀਂ ਲੈਣ ਆਏ ਸੀ ਕਿਸੇ ਨੂੰ, ਠੀਕ ਹੈ, ਤੇ ਉਹਨੇ ਤੁਹਾਨੂੰ ਫੜ ਲਿਆ।
ਮੈਂ ਲੈਣ ਆਈ ਸੀ। ਹਾਂ। ਉਹ ਫੜ ਬੈਠਾ ਮੈਨੂੰ।
ਹਾਂ,
ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਤਾਂ ਫਿਰ ਉਹੀ ਮੈਂ ਗੱਲ ਕਰ ਰਿਹਾ ਨਾ ਕਿ ਅਗਰ ਉਹਨੇ ਤੁਹਾਨੂੰ ਛੱਡਤਾ, ਤੁਸੀਂ ਉਹਨੂੰ ਲੈ ਜਾਓਗੇ।
ਹਾਂ ਹਾਂ।
ਉਹ ਤੁਹਾਨੂੰ ਕਿਉਂ ਛੱਡੂਗਾ? ਉਹਨੂੰ ਤੁਹਾਨੂੰ ਬੰਨ੍ਹ ਕੇ ਰੱਖੂਗਾ।
ਚਲੋ ਤੁਸੀਂ ਜਵਾਬ ਦਿਓ, ਕੀ ਜਵਾਬ ਬਣ ਸਕਦਾ ਇਹਦਾ?
ਹਾਂ ਜੀ ਦੋਸਤੋ, ਮੇਰੇ ਪਤਾ ਨਹੀਂ ਕੀ ਲੱਗ ਗਿਆ ਹਰਾ ਹਰਾ ਜਿਹਾ ਪੱਥਰਾਂ ਦੇ ਕੋਲੋਂ। ਖੈਰ,
ਹਾਂਜੀ
ਮੈਂ ਲੈਣ ਆਇਆ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ। ਹੈ ਕੀ ਹੋ ਸਕਦਾ ਯਾਰ?
ਹਾਂਜੀ।
ਬੁੱਝੋ ਜਾਂ ਬੁਝਾਰਤ ਨੂੰ ਜਿਹੜਾ ਬੁੱਝ ਸਕਦਾ, ਕਮੈਂਟ ਬਾਕਸ ਵੀ ਲਿਆ ਦਿਓ ਨੇਰੀ, ਠੀਕ ਹੈ। ਤੇ ਲੋਕੇਸ਼ਨ ਦੱਸੋ ਕਿੰਨੀ ਜ਼ਿਆਦਾ ਪਿਆਰੀ ਹੈ, ਇਹ ਵੀ ਦੱਸ ਦਿਓ। ਖੈਰ, ਤੇ ਹਿੰਟ ਦੋਨੇ ਆ ਜੀ।
ਹਿੰਟ? ਸੋ ਇਹਦਾ ਹਿੰਟ ਹੈਗਾ ਗਾ, ਜਦੋਂ ਗਰਮੀਆਂ ਹੁੰਦੀਆਂ ਨੇ ਨਾ, ਉਦੋਂ ਆਪਾਂ ਇਹ ਚੀਜ਼ ਤੋਂ ਬਹੁਤ ਦੁਖੀ ਹੋ ਜਾਂਦੇ ਹੈਗੇ।
ਹਾਂ, ਧੁੱਪ।
ਨਹੀਂ, ਬਿਲਕੁਲ ਨਹੀਂ।
ਅੱਛਾ,
ਤੇ ਇਹ ਤੇ ਦੋ ਆਨਸਰ ਨੇ, ਮਤਲਬ ਕਿ ਨਹੀਂ ਨਹੀਂ।
ਮੱਛਰ, ਮੱਛਰ। ਅੱਛਾ,
ਤੇ ਸੈਕਿੰਡ ਹੈਗਾ, ਉਹਦਾ ਹਿੰਟ ਹੈਗਾ ਗਾ, ਮਤਲਬ ਕਿ ਉਹ ਚੀਜ਼ ਤੁਹਾਨੂੰ ਬਹੁਤ ਪਸੰਦ ਆ, ਆਪਾਂ ਨੂੰ ਜਿੱਥੇ ਵੀ ਉਹ ਤਾਜ਼ੀ ਦਿਖਦੀ ਹੈਗੀ ਆਪਾਂ ਜ਼ਰੂਰ ਲੈਂਦੇ ਹਾਂ।
ਹੈ ਤਾਜ਼ੀ ਦਿਖਦੀ ਹੈ, ਮੈਂ ਲੈ ਲੈਣਾ ਤਾਜੀ।
ਹੂੰ।
ਤਾਜ਼ਾ ਮੈਨੂੰ ਇਹੋ ਜਿਹਾ ਕੀ ਮਿਲਦਾ, ਮੈਂ ਲੈ ਹੀ ਲੈਣਾ।
ਆਪਾਂ ਜ਼ਰੂਰ ਲੈਂਦੇ ਹਾਂ, ਚਾਹੇ ਥੋੜਾ ਲਈਏ ਚਾਹੇ ਵੱਧ ਲਈਏ, ਬਟ ਲੈਂਦੇ ਜ਼ਰੂਰ ਆ।
ਹੈ
ਚਾਹੇ ਉਹਨੂੰ ਬਾਅਦ ਚੋਂ ਖਾਈਏ ਚਾਹੇ ਨਾ ਖਾਈਏ, ਬਸ ਲੈਣ ਦਾ ਸ਼ੌਕ ਹੁੰਦਾ।
ਖਾਣ ਦੀ ਚੀਜ਼ ਹੈ। ਚਲੋ ਇਹ ਤਾਂ ਗੱਲ ਕਰ ਉਹ ਖਾਣ ਦੀ ਚੀਜ਼ ਹੈ, ਹੈਨਾ?
ਹਾਂ।
ਖਾਣ ਦੀ ਚੀਜ਼ ਹੈ। ਮੈਂ ਲੈਣ ਆਇਆ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ।
ਮੋਸਟਲੀ ਜਿਵੇਂ ਕਹਿ ਰਹੀ ਹਾਂ, ਤਾਜ਼ੀ ਦਿਖਦੀ ਆ ਫਿਰ ਇਹ ਆਪਾਂ ਲੈਂਦੇ ਹਾਂ। ਸਿੱਧੀ ਜਿਹੀ ਗੱਲ ਹੈ, ਜੇ ਤਾਜ਼ੀ ਚੀਜ਼ ਦਾ ਗੱਲ ਜ਼ਿਕਰ ਕੀਤਾ ਮੈंने, ਖਾਣ ਦੀ ਚੀਜ਼ ਹੋਏਗੀ।
ਮੈਂ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਤੈਨੂੰ ਤਾਜ਼ਾ ਤਾਜ਼ਾ ਮਿਲਦੀ ਹੈ, ਮੈਂ ਖਾ ਲੈਣਾ ਤਾਜ਼ੀ ਤਾਜ਼ੀ।
ਤੇ ਸੈਕਿੰਡ ਹੈਗਾ ਗਾ ਵੀ ਗਰਮੀਆਂ 'ਚ ਉਹ ਚੀਜ਼ ਬਹੁਤ ਜ਼ਿਆਦਾ ਹੁੰਦੀ ਆ, ਆਪਾਂ ਇਰੀਟੇਟ ਹੋ ਜਾਂਦੇ ਆ ਉਹ ਤੋਂ।
ਕੀ ਯਾਰ, ਇੰਨੀ ਜ਼ਿਆਦਾ ਹੁਣ ਇੰਨਾ ਹੁਣ ਬਸ ਖਾਈ ਜਾਵਾਂ, ਖਾਈ ਜਾਵਾਂ।
ਨਹੀਂ, ਉਹ ਜਿਵੇਂ ਤੁਸੀਂ ਮੱਛਰ ਬੋਲਿਆ ਸੀ ਨਾ, ਉਹਦੇ ਨਾਲ ਰਿਲੇਟਡ ਹੈ।
ਹੈਂ
ਦੋ ਆਨਸਰ ਨੇਗੇ, ਦੋਨੋਂ ਅਲੱਗ ਅਲੱਗ ਨੇ।
ਹੈਂ, ਕਮਾਲ ਹੈ, ਇਹੋ ਜਿਹਾ ਕੀ ਹੋ ਸਕਦਾ ਬਈ? ਕਮੈਂਟ ਬਾਕਸ ਲਿਆਓ ਯਾਰ ਨੇਰੀ, ਜਿਨ੍ਹਾਂ ਨੂੰ ਪਤਾ, ਮੈਨੂੰ ਸੋਚਣ ਦਿਓ, ਰੁਕ ਜਾਓ।
ਸੱਚ।
ਖਾਣ ਪੀਣ ਦੀ ਚੀਜ਼ ਹੈ, ਮੈਂ ਉਹ ਖਾਣਾ ਹੈ।
ਹੂੰ।
ਮੈਂ ਇਸ ਜਿਹੜੇ ਟ੍ਰਿਪ ਦੇ ਦੌਰਾਨ ਜਿਹੜਾ ਹੁਣ ਆਇਆ, ਖਾਧਾ?
ਖਾਦਾ ਨਹੀਂ, ਬਟ ਲੈ ਕੇ ਜ਼ਰੂਰ ਆਏ ਹੋਗੇ।
ਮੈਂ ਲੈ ਕੇ ਆਇਆ, ਖਾਧਾ ਨਹੀਂ।
ਹਾਂ। ਹੂੰ।
ਮੈਂ ਕੀ ਲੈ ਕੇ ਆਇਆ ਮੈਨੂੰ ਸੋਚਣ ਤੋਂ ਪਹਿਲੇ। ਮੈਂ ਪਿਆਜ਼ ਲੈ ਕੇ ਆਇਆ, ਗੰਢੇ।
ਉਹ ਉਹਨਾਂ ਦਾ ਕੀ ਲਿੰਕ ਹੈ?
ਉਹ ਤਾਂ ਮੈਂ ਸੋਚ ਰਿਹਾ ਮੈਂ ਲੈ ਕੇ ਕੀ ਆਇਆ, ਹੋਰ ਕੀ ਲੈ ਕੇ ਆਇਆ ਮੈਂ? ਤਾਜ਼ੇ ਗੁੜ, ਗੁੜ।
ਓਕੇ।
ਗੁੜ, ਇੱਕ ਮਿੰਟ, ਤਾਜ਼ਾ ਤਾਜ਼ਾ ਗੁੜ ਮਿਲਦਾ। ਮੈਂ ਹਾਂ, ਜਦੋਂ ਉੱਥੇ ਜਾਂਦੇ ਹਾਂ ਆਪਾਂ ਹਨਾ, ਤੇ ਉਹ ਜਿਹੜੇ ਘੁਲਾੜ ਤੋਂ ਗੁੜ ਤਿਆਰ ਹੋ ਰਿਹਾ ਤਾਂ ਮੈਂ ਕਹਿੰਦਾ ਯਾਰ ਤਾਜ਼ਾ ਬਣ ਰਿਹਾ, ਲੈ ਕੇ ਆਵਾਂ, 100 ਰੁਪਏ ਕਿਲੋ ਹੋਏ, ਲੈ ਕੇ ਆ।
ਹੂੰ। ਹਾਂ।
ਆਪਾਂ ਲੈ ਕੇ ਵੀ ਆਏ ਸੀ ਯੂਪੀ ਤੋਂ।
ਤੇ
ਯਾਦ ਹੈ ਯੂਪੀ ਵਾਲਾ ਗੁੜ 100 ਰੁਪਏ ਦਾ ਲਿੱਤਾ ਸੀ?
ਹਾਂਜੀ।
ਹਾਂ, ਠੀਕ ਹੈ। ਤੇ ਹੁਣ ਮੈਂ ਦੱਸਤਾ, ਇੱਕ ਮਿੰਟ ਰੁਕ ਜਾਓ।
ਤੇ ਸੈਕਿੰਡ ਕੀ ਹੈ?
ਮੈਂ ਲੈਣ ਆਇਆ ਸੀ ਤੈਨੂੰ, ਤੂੰ ਫੜ ਬੈਠਾ ਮੈਨੂੰ, ਤੂੰ ਛੱਡ ਦੇ ਮੈਨੂੰ, ਮੈਂ ਲੈ ਜਾਵਾਂ ਤੈਨੂੰ।
ਹੂੰ।
ਮਤਲਬ ਕਿ ਬੰਦਾ ਗੁੜ ਨੂੰ ਲੈਣ ਆਇਆ ਸੀ, ਗੁੜ ਨੂੰ ਜੇ ਤੂੰ ਚੱਕਦਾ ਬੰਦਾ ਉਹ ਚਿਪਚਿਪਾ ਜਿਹਾ ਹੁੰਦਾ, ਹੱਥ 'ਚ ਫੜ ਲੈਂਦਾ ਹੈ ਨਾ, ਤੇ ਉਹ ਕਹਿੰਦਾ ਯਾਰ ਤੂੰ ਮੈਨੂੰ ਛੱਡ ਦੇ, ਮੈਂ ਤੈਨੂੰ ਲੈਣ ਵਾਸਤੇ ਤਾਂ ਆਇਆ।
ਜੀ। ਹਾਂ।
ਹੈਂ?
ਇਹ ਕਹਾਣੀ ਆ, ਹੁਣ ਮੈਨੂੰ ਸਹੀ ਜਵਾਬ ਦਿਓ ਇਹਦਾ।
ਗੁੜ।
ਸੈਕਿੰਡ ਆਪਸ਼ਨ ਕੀ ਹੈ? ਕੌਣ ਲੈਣ ਆਈ ਸੀ ਉਹਨੂੰ?
ਉਹਨੂੰ ਲੈਣ ਕੌਣ ਆਇਆ? ਬੰਦਾ ਹੀ ਲੈਣ ਆਊਗਾ।
ਮੈਂ ਕਿੰਨੀ ਵਾਰ ਰਿਪੀਟ ਕਰਾਂ, ਕੌਣ ਲੈਣ ਆਈ ਸੀ?
ਕੌਣ ਲੈਣ ਆਈ ਸੀ? ਖੜ ਜਾ। ਮੈਂ ਲੈਣ ਆਈ ਸੀ ਤੈਨੂੰ, ਗੁੜ ਨੂੰ ਮਧੂਮੱਖੀ, ਮੱਖੀ, ਮੱਖੀ ਹੈ, ਮੱਖੀ ਗੁੜ ਦੇ, ਮੱਖੀ, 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 ਮੱਖੀ ਗੁੜ ਨੂੰ ਲੈਣ ਵਾਸਤੇ ਆਈ ਸੀ, ਖਾਣ ਵਾਸਤੇ ਆਈ ਸੀ ਉਹ।
ਤੂੰ ਫੜ ਬੈਠਾ ਮੈਨੂੰ। ਹੂੰ। ਮੱਖੀ ਗੁੜ ਨੂੰ ਲੈਣ ਆਈ ਸੀਗੀ, ਕਿਉਂਕਿ ਹਮੇਸ਼ਾ ਮੈਕਸਿਮਮ ਮੱਖੀਆਂ ਨੇ ਜਿਹੜੀਆਂ ਉਹ ਮਿੱਠੇ ਤੇ ਜ਼ਿਆਦਾ ਜਾਂਦੀਆਂ ਨੇਗੀਆਂ।
ਹਾਂ ਹਾਂ, ਗੰਦਗੀ ਤੇ ਵੀ ਜਾਂਦੀ ਵੈਸੇ ਤਾਂ।
ਮਿੱਠੇ ਦੀ ਗੱਲ ਹੋ ਰਹੀ ਹੈ।
ਖੈਰ ਚਲੋ।
ਉਹ ਗਈ ਸੀਗੀ ਗੁੜ ਨੂੰ ਲੈਣ ਤੇ ਉਹ ਹੁੰਦਾ ਚਿਪ ਚਿੱਪਾ ਜਾ, ਤੇ ਉਹ ਵਿੱਚ ਚਿਪਕ ਗਈ।
ਹਾਂ ਜੀ, ਬਿਲਕੁਲ।
ਫਿਰ ਉਹ ਉਹਨੂੰ ਕਹਿ ਰਹੀ ਹੈ ਕਿ ਵੀ ਤੂੰ ਛੱਡ ਦੇ ਮੈਨੂੰ, ਮੈਂ ਤੈਨੂੰ ਲੈ ਜਾ ਆਪਣੇ ਨਾਲ।
ਕਿਆ ਬਾਤ ਹੈ ਜੀ। ਲਓ ਮੈਂ ਫਿਰ ਜਵਾਬ ਦੇ ਹੀ ਦਿੱਤਾ। ਇਹਦਾ ਸਹੀ ਜਵਾਬ ਹੈ ਜੀ ਗੁੜ ਤੇ ਮੱਖੀ, ਹੈ ਨਾ?
ਤੇ ਮੱਖੀ।
ਕਿਆ ਬਾਤ।
ਹਾਂਜੀ।
ਜਿਹਨੇ ਜਿਹਨੇ ਕਮੈਂਟ ਬਾਕਸ ਵਿੱਚ ਸਹੀ ਜਵਾਬ ਦਿੱਤਾ, ਬਹੁਤ ਬਹੁਤ ਧੰਨਵਾਦ।